ਆ ਪੰਪ ਵਾਲੇ ਪਾਣੀ ਤੋਂ ਰੋਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਪੰਪ ਆ ਗਿੱਦੜਪਿੰਡੀ ਲਾਗੇ, ਇੱਕ ਆ ਅੰਕਲ ਆ ਜੀ ਤੇ ਉਹ ਪੰਪ ਵਾਲਾ ਵੀਰ ਆ। ਇਹ ਪੰਪ ਆ, ਇੱਥੇ ਪਾਣੀ ਨਹੀਂ ਪੀ ਸਕਦੇ, ਕਹਿੰਦੇ ਤੁਸੀਂ ਪਾਣੀ ਨਹੀਂ ਪੀਣਾ।
ਨਹੀਂ ਸਕਦੇ ਪਾਣੀ ਭਰ।
ਹਾਂ, ਅਸੀਂ ਮੈਂ ਦੱਸਦਾ, ਅਸੀਂ ਰੁਕ ਜਾ, ਰੌਲਾ ਨਾ ਪਾਓ ਹੁਣ, ਰੌਲਾ ਨਾ ਪਾਓ। ਵਾਟਰ ਕੂਲਰ ਅਸੀਂ ਭਰਿਆ, ਠੀਕ ਆ? ਇੱਥੇ 40 ਜਣੇ ਆਉਂਦੇ ਵਾਟਰ ਕੂਲਰ ਭਰਨ, ਅਸੀਂ ਇਕੱਲਿਆਂ ਨੇ ਭਰਿਆ ਡੱਬਾ। ਆਈਂ ਬਾਹਰ ਆਈਂ, ਮਾੜਾ ਜਿਹਾ ਬਾਹਰ ਆਈਂ।
ਸਭ ਵੀਡੀਓ।
ਡੱਬਾ ਯਾਰ ਇਦਾਂ ਕਿੱਦਾਂ ਚੱਕ ਲੂੰਗਾ? ਕੋਈ ਨਹੀਂ, ਰੱਖ ਲਓ ਵਾਟਰ ਕੂਲਰ, ਰੱਖੋ, ਰੱਖ ਲਓ ਵਾਟਰ ਕੂਲਰ। ਮਾਰੋ ਬਾਜੀ ਨੂੰ ਮਾਰਨੀ।
ਅੱਜ ਪੂਰਾ ਮੇਲਾ ਹੀ ਹੋਊ ਇੱਥੇ।
ਯਾਰ ਤੁਸੀਂ ਕਮਾਲ ਦੇ ਬੰਦੇ ਯਾਰ, ਪਾਣੀ ਤੋਂ ਮਨਾ ਕਰੀ ਜਾਂਦੇ ਯਾਰ। ਇਹ ਬਿਹਾਰ ਵਾ, ਇਹ ਯੂਪੀ ਆ, ਪੰਜਾਬ ਨਹੀਂਗਾ।
ਬਾਕੀ ਦੇ ਬੰਦੇ ਆਉਂਦੇ
ਤੇ 50 ਜਣੇ ਨੇ ਪੀਣਾ ਇਹ।
ਫਿਰ ਕਿੱਦਾਂ ਕਰਾਂਗੇ? ਹੋ ਜਾਏਗਾ ਯਾਰ ਇੱਕ ਵਾਰ। ਯਾਰ ਨਹੀਂ ਯਾਰ, ਚਾਹ ਤੂੰ ਬਣਾ ਵੀਡੀਓ ਯਾਰ ਨਹੀਂ।
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ, ਠੀਕ ਆ, ਡੋਲ ਦੇ ਯਾਰ, ਡੋਲ ਦੇ, ਡੋਲ ਦੇ, ਡੋਲ ਦੇ। ਕੋਈ ਨਹੀਂ, ਕੋਈ ਨਹੀਂ, ਸਾਡੇ ਕੋਲ ਪਾਣੀ ਬਥੇਰਾ ਵਾ, ਪਾਣੀ ਬਥੇਰਾ ਸਾਡੇ ਕੋਲ।